ਛੰਨਾ ਵਾਲਾ ਭੂਰੀ ਆ ਗਿਆ, ਜ਼ੋਰਦਾਰ ਤਾੜੀਆਂ।
ਚੜ੍ਹਦੇ ਤੋਂ ਚੜ੍ਹਦੇ ਮੱਲ ਕਹਿੰਦੇ ਲੰਡੇ ਗਏ ਚ ਆ ਗਏ ਐ, ਵੱਡੇ ਵੱਡੇ ਸਟਾਰ ਆ ਗਏ ਐ। ਛੰਨਾ ਵਾਲਾ ਭੂਰੀ ਆ ਗਿਆ, ਖੀਰਾ ਵਾਲੀਆ ਬੁਲਟ ਆ ਗਿਆ।
ਓਏ ਇੱਧਰ ਕੌਣ ਆ ਗਿਆ? ਦੁੱਗ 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 ਕਬੱਡੀ ਦਾ।
ਦੁੱਗ ਦੁੱਗ ਵੀ ਆ ਗਿਆ।
ਖੁਸ਼ੀ ਆ ਗਿਆ,
ਇੱਕ ਬੇਨਤੀ ਵੀ, ਜੇ ਅੱਜ ਦੇ ਪਲੇਅਰ ਵਧੀਆ ਲੱਗੇ, ਇੱਕ ਵਾਰੀ ਲੰਡੇ ਕੇ ਵਾਲਿਓ ਤਾੜੀਆਂ ਮਾਰੋ।
ਖੁਸ਼ੀ ਆ ਗਿਆ। ਆਓ ਪਿਆਰ ਦੇ ਹੱਥ ਜੇ ਹਿਲਾ ਕੇ ਦੁੱਗਾ ਵਾਲਾ ਗਿੱਲ ਕਰਦਾ ਫਿਰਦਾ, ਉਹ ਬੱਲੇ ਜਾਣ ਜੋਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਖੁਸ਼ੀ ਦੇ ਲਈ।
ਇਧਰ ਛੰਨਾ ਵਾਲਾ ਭੂਰੀ ਆ ਗਿਆ, ਇੱਕ ਵਾਰੀ ਤਾੜੀਆਂ ਇਹਦੇ ਲਈ ਵੀ ਵੀਰਿਓ।
ਇੱਕ ਤਾੜੀ ਬੁਲਟ ਖੀਰਾਂ ਵਾਲੀਆਂ ਲਈ ਲਵੀ, ਖੀਰਾਂ ਵਾਲੀਆਂ ਕਰ ਫਤਿਹ ਸਾਂਝੀ। ਮਾਰ ਕਦੇ ਨਹੀਂ ਖਾਂਦੇ ਮਿੱਤਰੋ ਚੰਡੇ ਮੰਗੀ ਦੇ ਚੇਲੇ। ਆਹ ਕਾਲੇ ਸੰਘਿਆਂ ਵਾਲਾ ਅੱਜ ਫਿਰ ਲੁੱਟਦਾ ਫਿਰਦਾ ਮੇਲੇ। ਖੀਰਾਂ ਵਾਲੀਏ ਬੁਲਟ ਲੋਕੀ ਦੁੱਗ ਦੁੱਗ ਨੇ, ਉਹ ਕਹਿੰਦੇ ਲੰਡੇ ਕੇ ਦੇ ਕੱਪ ਤੇ ਅੱਜ ਵੇਖੀ ਲਲਕਰੇ।
ਆ ਵੇਖ ਲਲਕਰੇ ਪੈਂਦੇ ਕੱਪ ਦੇ ਉੱਤੇ, ਆ ਵੇਖ ਲਲਕਰੇ ਪੈਂਦੇ। ਇੱਕ ਮੇਰੀ।